ਲਓ ਵੀ ਮਿੱਤਰੋ, ਆਪਾਂ ਪਹੁੰਚੇ ਅੱਜ ਰਾਜਸਥਾਨ। ਆਪਾਂ ਰਾਏ ਸਿੰਘ ਨਗਰ ਦੇ ਨਾਲ ਤਰਵੰਜਾ ਐਨਪੀ ਚ ਪਹੁੰਚੇ ਆ। ਇੱਥੇ ਮੋਘਿਆਂ ਦੇ ਨਾਂ ਤੇ ਪਿੰਡ ਹੁੰਦੇ ਆ। ਲਗਭਗ ਤੁਹਾਨੂੰ ਅੱਜ ਨਾ ਇਸ ਡਿੱਗੀ ਬਾਰੇ ਦੱਸਦੇ ਆ। ਜਿਹੜਾ ਵੀ ਕਿਸਾਨ ਇਹ ਡਿੱਗੀ ਬਣਾ ਲੈਂਦਾ, ਸਰਕਾਰ ਉਹਨਾਂ ਨੂੰ ਤਿੰਨ ਲੱਖ ਰੁਪਈਆ ਮੁਆਵਜ਼ਾ ਦਿੰਦੀ ਆ, ਜਿਹੜਾ ਵੀ ਕਿਸਾਨ ਇਸ ਡਿੱਗੀ ਨੂੰ ਤਿਆਰ ਕਰ ਲੈਂਦਾ। ਕਿਉਂਕਿ ਜ਼ਿਆਦਾਤਰ ਕਿਸਾਨ ਇੱਧਰ ਕੀ ਕਰਦੇ ਵੀ ਨਹਿਰ ਦੀਆਂ ਜਿੰਨੀਆਂ ਵੀ ਵਾਰੀਆਂ ਨੇ, ਆਪਦੀਆਂ ਵਾਰੀ ਖਾਲੀ ਜਾਣ ਨਹੀਂ ਦਿੰਦੇ, ਇਸ ਡਿੱਗੀ ਦੇ ਵਿੱਚ ਸਟੋਰ ਕਰੀ ਜਾਂਦੇ ਆ ਪਾਣੀ। ਕਹਿੰਦੇ ਵੀ ਇੱਕ ਵਾਰ ਡਿੱਗੀ ਫੁੱਲ ਭਰੀ ਹੋਵੇ ਤਾਂ ਵੀ ਇੱਕ ਮੁਰੱਬਾ ਜਾਂ ਡੇਢ ਮੁਰੱਬਾ ਇਹ ਪਤਲਾ ਪਤਲਾ ਭਰ ਦਿੰਦੀ ਆ, ਇੰਨਾ ਇਹਦੇ 'ਚ ਪਾਣੀ ਹੁੰਦਾ। ਲਗਭਗ ਉਹ ਸਾਹਮਣੇ ਕਿਸਾਨ ਆ, ਉਸ ਤੋਂ ਜਾਣਦੇ ਆ ਵੀ ਮੁਆਵਜ਼ਾ ਕਿਵੇਂ ਦਿੰਦੀ ਸਰਕਾਰ ਤੇ ਇਹ ਕਿਵੇਂ ਮੁਆਵਜ਼ਾ ਲੈਂਦੇ ਇੱਥੋਂ ਦੇ ਕਿਸਾਨ, ਕਿਉਂਕਿ ਸਾਹਮਣੇ ਕਿਸਾਨ ਦੀ ਇਹ ਡਿੱਗੀ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਇੱਧਰ ਬਾਈ ਨੇ ਨਰਮਾ ਲਾ ਰੱਖਿਆ, ਸਾਹਮਣੇ ਮੂੰਗੀ ਆ ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਆ ਜੀ ਆਪਣਾ, ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਜੀ। ਸਰ, ਆਪਣਾ ਨਾਮ ਗੁਰਪ੍ਰੀਤ ਸਿੰਘ ਹੈ ਬਾਈ ਜੀ।
ਗੁਰਪ੍ਰੀਤ ਸਿੰਘ।
ਹਾਂਜੀ
ਇਹ ਡਿੱਗੀ ਆਪਣੀ ਆ, ਖੇਤ ਆਪਣਾ?
ਹਾਂਜੀ ਹਾਂਜੀ। ਆਪਣੇ ਆਪਣੇ ਇੱਥੇ ਹੈਗਾ ਜੀ ਸਤਾਈ ਕਿੱਲੇ ਵਾਹਣ ਆ ਜੀ।
ਕਿੰਨਾ ਖੇਤ ਆ ਜੀ ਇੱਥੇ? ਸਤਾਈ ਕਿੱਲੇ।
ਹਾਂਜੀ ਹਾਂਜੀ।
ਮੈਨੂੰ ਰਾਸਤਾ।
ਰਾਜਸਥਾਨ ਚ ਵਿਗੇ ਹੋ ਜਾਂਦੇ ਆ, ਸਤਾਈ ਵਿਗੇ ਆਪਣਾ ਵਾਹਣ ਹੈ ਜੀ।
ਅੱਛਾ ਅੱਛਾ, ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਕਿੰਨਾ ਕੁ ਪਾਣੀ ਸਟੋਰ ਹੋ ਜਾਂਦਾ ਜਿਹੜੀ?
ਇਹਦੇ ਵਿੱਚ ਬਾਈ ਜੀ ਪੰਦਰਾਂ ਤੋਂ ਅਠਾਰਾਂ ਕਿੱਲੇ, ਮਤਲਬ ਵਧੀਆ ਵਾਹਣ ਵਾਹਿਆ ਹੋਵੇ ਚੰਗਾ ਤੇ ਆਪਣੇ ਬਾਜ਼ਾਰ ਰੇਤਲਾ ਵਾਹਣ ਭਰਿਆ ਜਾਂਦਾ ਆ।
ਇਹ ਟਰੈਕਟਰ ਲਾ ਕੇ ਚੱਕਦੇ ਜੀ ਉੱਥੇ?
ਹਾਂਜੀ, ਉਹ ਟਰੈਕਟਰ ਲਾ ਕੇ ਛੇ ਛੇ ਸੱਤ ਦੀ ਪੱਖੀ ਆਪਣੇ।
ਉਹ ਛੇ ਸੱਤ ਦੀ ਪੱਖੀ ਆ, ਟਰੈਕਟਰ ਲਾ ਕੇ ਤੇ ਇਹ ਕਿੰਨੇ ਚਿਰ ਚ ਭਰ ਦਿੰਦੇ ਸਾਰਾ ਵਾਹਣ ਤੁਸੀਂ?
ਹਾਂਜੀ ਹਾਂਜੀ, ਪੱਖਾ ਬਹੁਤ ਹਾਂ, ਟਰੈਕਟਰ ਲਾ ਇਹ ਵਾਹਣ ਭਾਜੀ ਘੰਟਾ ਕਿੱਲਾ ਕੱਢ ਜਾਂਦਾ ਆ।
ਘੰਟਾ ਕਿੱਲਾ, ਯਾਨੀ ਕਿ ਜੇ ਸਤਾਈ ਕਿੱਲੇ ਤਾਂ ਸਤਾਈ ਘੰਟੇ ਟਰੈਕਟਰ ਚੱਲੂਗਾ।
ਹਾਂਜੀ, ਬਸ ਚੱਲ ਜੇ ਤਾਂ।
ਹਾਂਜੀ, ਉਹ ਮ- ਕਿੱਡਾ ਬਣਿਆ
ਚੱਲ ਜੀ,
ਹਾਂਜੀ, ਇਹ
ਪੱਖਾ ਬੜਾ
ਇਹਦੇ 'ਚ ਫਿਰ।
ਇਹ ਮਤਲਬ ਡੈਮ ਹੈਗਾ ਅੱਸੀ ਫੁੱਟ ਇਦਾਂ ਚੌੜਾ ਆ ਤੇ ਇੱਕ ਸੌ ਚਾਲੀ ਫੁੱਟ ਲੰਮਾ ਆ, ਤੇ ਲੰਮਾ ਤੇ ਅਠਾਰਾਂ ਫੁੱਟ ਡੂੰਘਾ ਆ।
ਅੱਛਾ ਜੀ, ਅੱਛਾ, ਅੱਸੀ ਫੁੱਟ ਚੌੜਾ, ਇੱਕ ਸੌ ਚਾਲੀ ਫੁੱਟ ਲੰਮਾ ਤੇ ਡੂੰਘਾ ਕਿੰਨਾ ਜੀ? ਤੇ ਇਹਦੀ ਬਾਈ ਜੀ ਸਬਸਿਡੀ ਕਿਵੇਂ ਲੈਂਦੇ ਤੁਸੀਂ?
ਸਬਸਿਡੀ ਬਾਈ ਜੀ ਇਹ ਸਰਕਾਰ ਫਾਰਮ ਭਰਾਉਂਦੀ ਹੈ, ਉਹ ਲੋਟਰੀ ਸਿਸਟਮ ਹੁੰਦਾ, ਉਹ ਸਾਲ ਤੋਂ ਨਿਕਲ ਜੇ, ਦੋ ਸਾਲਾਂ ਤੋਂ ਨਿਕਲ ਜੇ, ਡੇਢ ਸਾਲ ਤੋਂ, ਤੇ ਉਹਦੇ ਤੋਂ ਬਾਅਦ ਗੌਰਮੈਂਟ ਪੈਸਾ ਆਪ- ਅਸੀਂ ਆਪਦੇ ਕੋਲੋਂ, ਮਤਲਬ
ਅੱਛਾ ਜੀ, ਅੱਛਾ
ਕੋਲੋਂ ਲਾਉਣੇ ਪੈਂਦੇ ਫਿਰ।
ਕਿਸਾਨ ਹੈ ਜਿਹੜਾ ਉਹ ਆਪਦੇ ਕੋਲੋਂ ਪੈਸਾ ਲਾਉਂਦਾ ਵੀ ਇਹਦੇ ਤੇ ਸਾਢੇ ਕੁ ਤਿੰਨ ਪੌਣੇ ਚਾਰ ਲੱਖ ਰੁਪਈਆ ਖਰਚਾ ਆ ਜਾਂਦਾ ਟੋਟਲ ਪਟਾਈ ਆਪਣੇ ਡੇਢ ਇੱਕ ਲੱਖ ਸੱਤਰ ਅੱਸੀ ਹਜ਼ਾਰ ਦਾ ਸਾਡੇ ਕੋਲ ਲਿਫਾਫਾ ਆਇਆ ਸੀਗਾ।
ਅੱਛਾ ਜੀ, ਇਹਦੇ ਤੇ ਇਹ ਲਿਫਾਫਾ ਸੀ ਇੱਕ ਲੱਖ ਸੱਤਰ ਅੱਸੀ ਹਜ਼ਾਰ ਦਾ ਲਿਫਾਫਾ, ਕੱਲਾ ਕੱਲਾ ਕੱਲਾ।
ਹਾਂਜੀ ਹਾਂਜੀ, ਲਿਫਾਫਾ ਵੇਖੋ, ਲਿਫਾਫਾ ਵੇਖੋ ਬਾਈ ਜੀ, ਪਾਟੇ ਨਹੀਂ ਪਾੜਦਾ ਜਿੰਨਾ ਮਰਜ਼ੀ ਜ਼ੋਰ ਲਾ ਲਓ।
ਹੂੰ ਹੂੰ ਵਿਖਾਏ ਜੇ ਮੋਟਾ ਕਿੰਨੇ ਕਿੰਨੇ ਮੋਟਾ ਕਿੰਨਾ ਹੈ?
ਇਹ ਹੁਣ ਜੀ ਪੰਜ ਐਮ ਐਮ ਮੋਟਾ ਹੁੰਦਾ। ਹਾਂ ਦੇਖੋ ਜੀ, ਇਹ ਛੇ ਸੱਤ ਲਹਿਰਾਂ ਦਾ ਬਣਿਆ ਹੁੰਦਾ ਵਧੀਆ।
ਠੀਕ, ਛੇ ਸੱਤ ਲਹਿਰਾਂ ਦਾ ਲਿਫਾਫਾ ਹੁੰਦਾ ਇਹ।
ਹਾਂਜੀ ਹਾਂਜੀ, ਬਹੁਤ ਨਿੱਗਰ ਚੀਜ਼ ਹੁੰਦੀ ਹੈ
ਇਹ ਵਿੱਚ ਕਿੰਨੇ ਚਿਰ ਕੱਢ ਜਾਂਦਾ ਜੀ ਇਹ ਲਿਫਾਫਾ?
ਇਹ। ਬਾਈ ਜੀ ਹੁਣ ਛੇ ਸਾਲ ਹੋ ਗਏ ਸਾਡੀ ਡਿੱਗੀ ਨੂੰ ਬਣੀ ਹੋਈ ਨੂੰ।
ਇਹ ਛੇ ਸਾਲ ਦਾ ਲਿਫਾਫਾ, ਛੇ ਸਾਲ ਪੁਰਾਣਾ।
ਇਹ ਦਸ ਦਸ ਸਾਲ ਮਤਲਬ ਵੀ ਉਹ
ਹਾਂਜੀ ਹਾਂਜੀ।
ਤੇ ਆਹ ਪਾਣੀ ਵਿੱਚੋਂ ਆਉਂਦਾ ਜੀ ਇਹ?
ਗਰੰਟੀ ਦਿੰਦੇ ਆ।
ਇਹ ਜੀ ਨਲਕਾ ਲਾਇਆ ਹੋਇਆ ਸਾਡਾ ਦੇਸੀ, ਵੀ ਰਾਹਗੀਰੀ ਕੋਈ ਵੀ ਆਉਂਦਾ ਜਾਂਦਾ ਇੱਥੋਂ ਪਾਣੀ ਪੀ ਸਕਦਾ, ਆਪਦੀ ਵਰਤੋਂ ਹਿਸਾਬ ਨਾਲ ਪ- ਪਾਣੀ ਲੈ ਸਕਦਾ ਜਿੰਨਾ ਲੋੜ ਹੋਵੇ।
ਅੱਛਾ ਅੱਛਾ, ਵੀ ਇਹਦੇ ਚ ਇੱਕ ਲੱਖ ਵੀਹ ਹਜ਼ਾਰ ਦਾ ਤਾਂ ਲਿਫਾਫਾ ਹੀ ਆ ਗਿਆ, ਇੱਕ ਲੱਖ ਸੱਠ ਹਜ਼ਾਰ ਦਾ ਲਿਫਾਫਾ ਆ ਗਿਆ।
ਇੱਕ ਲੱਖ ਸੱਠ ਹਜ਼ਾਰ ਦਾ। ਹਾਂਜੀ ਹਾਂਜੀ, ਅੱਸੀ ਬਾਈ ਇੱਕ ਸੌ ਚਾਲੀ ਦਾ, ਮਤਲਬ ਇੱਕ ਸੌ ਪੰਜ ਬਾਈ ਇੱਕ ਸੌ ਪੰਜ ਦੀ ਡਿੱਗੀ ਹੋ ਜਾਂਦੀ ਹੈ ਜਾਂ ਇੱਕ ਸੌ ਦਸ ਬਾਈ ਅਠਾਰਾਂ ਫੁੱਟ ਡੂੰਘੀ, ਸਤਾਰਾਂ ਫੁੱਟ।
ਠੀਕ ਹੈ। ਡੂੰਘੀ ਕਿੰਨੀ ਦੱਸਿਆ ਸੀ? ਅਠਾਰਾਂ ਫੁੱਟ ਡੂੰਘੀ। ਤੇ ਇਹਦਾ ਸਰਕਾਰ ਵੱਲੋਂ ਕਿੰਨਾ ਮਿਲਦਾ ਤੁਹਾਨੂੰ?
ਸਰਕਾਰ ਵੱਲੋਂ ਤਿੰਨ ਲੱਖ ਰੁਪਈਆ ਗੌਰਮੈਂਟ ਸਹੂਲਤ ਦਿੰਦੀ ਹੈ।
ਉਹਦੇ ਵਾਸਤੇ ਪਹਿਲਾਂ ਅਪਲਾਈ ਕਰਨਾ ਪੈਂਦਾ?
ਉਹਦੇ ਵਿੱਚ ਪਹਿਲਾਂ ਫਾਰਮ ਭਰਨਾ ਪੈਂਦਾ, ਉਹਦੇ ਵਿੱਚ ਡਾਕੂਮੈਂਟ ਪੂਰੇ ਲਾਉਣੇ ਪੈਂਦੇ ਆ, ਆਪਦੀ ਜਮ੍ਹਾਂਬੰਦੀ, ਜਨ ਆਧਾਰ ਕਾਰਡ, ਜੋ ਵੀ ਆਪਦਾ I D ਹੈਗੀ ਹੈ ਪੂਰੀ ਲਾਉਣੀ ਪੈਂਦੀ ਹੈ।
ਉਹ ਕਿੱਥੇ ਅਪਲਾਈ ਕਰਨਾ ਹੁੰਦਾ? ਉਹ
ਉਹ ਇੱਥੇ ਹੀ ਮਿੱਤਰਾ ਆ ਜਿੱਥੇ ਮਤਲਬ ਫਾਰਮ ਡਿੱਗੀਆਂ ਦੇ ਸਭ ਅਪਲਾਈ ਹੁੰਦੇ ਆ ਉੱਥੇ।
ਅਪਲਾਈ ਹੁੰਦਾ ਈ ਮਿੱਤਰਾ ਹੈ।
ਹਾਂ, ਰਾਜਸਥਾਨ ਦੀ ਗੌਰਮੈਂਟ ਨੇ ਸਹੂਲਤ ਬਹੁਤ ਦਿੱਤੀ ਹੋਈ ਹੈ, ਹਰ ਚੀਜ਼ ਦੇ ਉੱਤੇ ਸਹੂਲਤ ਹੈ।
ਅੱਛਾ
ਜਿਵੇਂ ਕੋਈ ਵੀ ਆਪਾਂ ਟਰੈਕਟਰ ਦੇ ਉੱਤੇ ਮਸ਼ੀਨਰੀ ਲੈਣੀ ਹੈ, ਉਹਦੇ ਉੱਤੇ ਵੀ ਆਪਣੇ ਪੰਜਾਹ ਤੋਂ ਸੱਠ ਪਰਸੈਂਟ ਸੱਤਰ ਪਰਸੈਂਟ ਸਹੂਲਤ ਦਿੰਦੀ ਗੌਰਮੈਂਟ।
ਹਾਂਜੀ, ਸਹੂਲਤ ਦਿੰਦੀ ਹੈ।
ਇਹਦੇ ਵਿੱਚ ਜਿਵੇਂ ਹੁਣ ਆਪਣਾ ਪੈਸਾ ਘੱਟ ਤੋਂ ਘੱਟ ਚਾਰ ਸਾਢੇ ਚਾਰ ਲੱਖ ਰੁਪਈਆ ਆਪਣਾ ਲੱਗ ਜਾਂਦਾ, ਤੇ ਉਹਦੇ ਤੋਂ ਬਾਅਦ ਤਿੰਨ ਲੱਖ ਰੁਪਈਆ ਗੌਰਮੈਂਟ ਆਪਾਂ ਨੂੰ ਸਹੂਲਤ ਦਿੰਦੀ ਹੈ।
ਹਾਂਜੀ ਹਾਂਜੀ, ਸਹੂਲਤ ਦਿੰਦੀ ਹੈ, ਯਾਨੀ ਕਿ ਡੇਢ ਲੱਖ ਤੁਹਾਡਾ ਜਾਂਦਾ, ਬਾਕੀ ਗੌਰਮੈਂਟ।
ਹਾਂਜੀ ਹਾਂਜੀ। ਇਹਦੇ ਤੇ ਡਿੱਗੀ ਬਣਾ ਕੇ ਫਿਰ ਦੋ ਫੁੱਟ ਦੀ ਆਪਾਂ ਨੂੰ ਇਹਦੀ ਵਾੜ ਦੇਣੀ ਪੈਂਦੀ ਆ ਚਿਨਾਈ ਦੀ, ਹਾਂ, ਫਿਰ ਤਾਰਬੰਦੀ ਦੀ ਚਾਰ ਫੁੱਟ ਵਾੜ, ਫਿਰ ਇਹ ਪਾਸ ਕਰਦੀ ਹੈ।
ਅੱਛਾ, ਇਹ ਜ਼ਰੂਰੀ ਹੈ। ਅੱਛਾ, ਉਸ ਤੋਂ ਬਾਅਦ ਜਦੋਂ ਤੁਹਾਡੀ ਲੋਟਰੀ ਨਿਕਲ ਆਈ, ਤਿੰਨ ਲੱਖ ਨਿਕਲਿਆ, ਉਸ ਤੋਂ ਪਹਿਲਾਂ ਡਿੱਗੀ ਬਣਾਉਣੀ ਪੈਂਦੀ ਹੈ,
ਹਾਂਜੀ, ਪਹਿਲੋਂ ਬਣਾਉਣੀ ਪੈਂਦੀ, ਪਹਿਲੋਂ ਆਪਦੇ ਕੋਲੋਂ ਪੈਸਾ ਲਾ ਕੇ,
ਹਾਂਜੀ, ਪਹਿਲਾਂ
ਲਾ ਕੇ ਫਿਰ ਅਪਲਾਈ ਕਰੋ,
ਹਾਂ, ਫਿਰ ਅਪਲਾਈ ਹੱਥੋਂ ਹੱਥ ਮਹੀਨੇ ਦੇ ਵਿੱਚ ਵਿੱਚ, ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਪੈਸਾ ਗੌਰਮੈਂਟ ਖਾਤੇ 'ਚ ਪਾ ਦਿੰਦੀ ਹੈ।
ਫਿਰ ਗ੍ਰਾਮ ਸੇਵਕ ਆਊਗਾ, ਉਹ ਪਾਸ ਕਰੂਗਾ।
ਪਾ ਦਿੰਦੀ ਹੈ।
ਕੋਈ ਐ ਨਹੀਂ ਕਿਸੇ ਨੂੰ ਵੀ ਆਪਾਂ ਪੈਸਾ ਦੇਣਾ ਆ ਜਾਂ ਕੋਈ ਵਿੱਚੋਂ ਰਿਸ਼ਵਤ ਦੇਣੀ ਆ, ਕੋਈ ਰੁਪਈਆ ਵੀ ਨਹੀਂ ਕਿਸੇ ਨੂੰ।
ਕੋਈ ਕਿੱਧਰ ਕਿੱਧਰ ਆਹ ਨਰਮਾ ਹੋ ਗਿਆ ਤੁਹਾਡਾ ਜੀ?
ਆਹ ਮੂੰਗੀ ਇੱਧਰ ਹੈ।
ਆਹ ਨਰਮਾ ਜੀ ਆਪਣੇ ਕੋਲੇ ਪਛੇਤਾ ਸੀਗਾ ਨਰਮਾ, ਕਿਉਂਕਿ ਪਾਣੀ ਦੀਆਂ ਵਾਰੀਆਂ ਨਹੀਂ ਆਈਆਂ, ਪਾਣੀ ਕਮੀ ਦੇ ਕਰਕੇ।
ਹਾਂਜੀ,
ਦੋ ਕਿੱਲੇ ਪਿੱਛੇ ਨਰਮਾ ਆਇਆ, ਕਿੱਲਾ ਇੱਧਰ ਹੈ, ਬਾਕੀ ਵੀਹ ਕਿੱਲੇ ਮੂੰਗੀ ਇੱਥੇ ਹੈ।
ਇਹ ਵੀਹ ਕਿੱਲੇ ਮੂੰਗੀ ਹੈ ਇੱਥੇ।
ਹਾਂ, ਵੀਹ ਕਿੱਲੇ ਮੂੰਗੀ ਇੱਥੇ ਹੈ।
ਐਰ ਕੀ ਮੂੰਗੀ ਦਾ ਸੀਜ਼ਨ ਚੰਗਾ ਹੈ ਨਾ, ਮੈਂ ਦੇਖੀ ਆ ਉੱਥੇ ਵੀ, ਮੈਂ ਵੇਖ ਕੇ ਆਇਆ।
ਹਾਂਜੀ, ਮੂੰਗੀ ਦੇਖ ਲਓ ਤੁਸੀਂ, ਫਲ ਸੋਹਣਾ ਆ, ਫਸਲਵਾੜੀ ਐਰਕੀ ਸੋਹਣੀ ਆ। ਬਾਰਿਸ਼ ਨਹੀਂ ਆਈ, ਮੀਂਹ- ਬਾਰਿਸ਼ ਹੁਣ ਆਈ ਹੈ, ਮੀਂਹ ਪਾਣੀ ਨਹੀਂ ਆਏ ਪਹਿਲੋਂ ਤਿੰਨ ਚਾਰ ਵਾਰੀਆਂ ਲੰਘ ਗਈਆਂ ਸੀ ਸਾਡੀਆਂ, ਤੇ ਐਰਕੀ ਬਹੁਤ ਸੋਹਣੀ ਮਹਾਰਾਜ ਨੇ।
ਅੱਛਾ ਅੱਛਾ ਅੱਛਾ। ਆ ਪਾਣੀ ਹੁਣ ਫੁੱਲ ਡਿੱਗੀ ਹੋ ਜਾਂਦੀ ਹੈ ਇਹ ਠੰਡ 'ਚ ਫੁੱਲ ਕਰ ਦਿੰਦੇ ਇਹਨੂੰ ਫੁੱਲ,
ਹਾਂ ਹਾਂ, ਫੁੱਲ ਹੋ ਜਾਂਦੀ ਹੈ। ਠੰਡ 'ਚ ਨਹੀਂ ਆਉਂਦੀ, ਠੰਡ 'ਚ ਲਾ ਲਈ ਦੀ, ਜਿਵੇਂ ਬਾਰਿਸ਼ ਦੇ ਹੁਣ ਮੌਸਮ ਹੈ ਤਾਂ ਪਾਣੀ ਆ ਗਿਆ, ਜਿਵੇਂ ਪਾਣੀ ਮੀਂਹ ਪੈ ਗਿਆ ਤਾਂ ਪਾਣੀ ਜਿਹੜਾ ਹੁਣ ਵਾਰੀ ਹੈ ਸਾਡੀ ਤੋਂ ਅਸੀਂ ਇਹਦੇ ਵਿੱਚ ਸਟਾਕ ਕਰ ਲਾਂਗੇ।
ਇਹਦੇ ਵਿੱਚ ਸਟੋਕ ਕਰ ਲਓ।
ਹਾਂਜੀ, ਇਹ ਹਿਸਾਬ ਹੁੰਦਾ।
ਚਲੋ ਮਿਹਰਬਾਨੀ ਜੀ।
ਠੀਕ, ਗੁਰਪ੍ਰੀਤ ਸਿੰਘ।
ਸਰਦਾਰ ਆਪਣੇ ਕੀ ਨਾਂ ਸ਼ੁਭ ਸੀ? ਗੁਰਪ੍ਰੀਤ ਸਿੰਘ, ਤਰਵੰਜਾ ਐਨ ਪੀ ਦੇ ਵਿੱਚ ਖੜੇ ਆ ਤੇ ਇਹ ਡਿੱਗੀ ਬਾਰੇ ਤੁਹਾਨੂੰ ਦੱਸਿਆ ਵੀ ਸਰਕਾਰ ਸਹੂਲਤਾਂ ਦਿੰਦੀ, ਬਹੁਤ ਦਿੰਦੀ ਹੈ। ਇੱਥੋਂ ਦੇ ਕਿਸਾਨ ਇਸ ਤਰੀਕੇ ਨਾਲ ਕਰਦੇ ਆ, ਬਹੁਤ ਔਖੀ ਖੇਤੀ ਕਰਦੇ ਆ, ਪਰ ਇਹ ਕਹਿੰਦੇ ਵੀ ਅਸੀਂ ਤਾਂ ਬੜੇ ਸੌਖੇ ਆ। ਅਸੀਂ ਖੁਦ ਹੈਰਾਨ ਆ, ਵੇਖੋ ਤੁਸੀਂ ਕਿੱਡੇ ਕਿੱਡੇ ਸਿਸਟਮ ਆ, ਟਰੈਕਟਰ ਲੱਗੇ ਹੋਏ ਆ ਤੇ ਸਾਹਮਣੇ ਪੱਚ- ਇੱਕ ਮਰੱਬਾ ਦੇ ਲਗਭਗ ਤਕਰੀਬਨ ਜ਼ਮੀਨ ਆ। ਆ ਦੇਖੋ, ਇਧਰੋਂ ਨਹਿਰ ਦਾ ਪਾਣੀ ਆਉਂਦਾ, ਉਹ ਵੇਖੋ ਜੀ, ਉਧਰੋਂ ਐਂ ਕਰਕੇ ਐਂ ਕਰਕੇ ਆਉਂਦਾ, ਐਂ ਕਰਕੇ ਇਹਦੇ ਵਿੱਚ ਪਾ ਦਿੰਦੇ ਆ, ਇੱਥੋਂ ਚੱਕਦੇ ਆ, ਵੇਖੋ ਐਂ ਚੱਕ ਕੇ ਇਹਦੇ ਨਾਲ ਖੇਤਾਂ ਦੇ ਵਿੱਚ ਦੀ ਆਪਦੀ ਸਿੰਚਾਈ ਕਰਦੇ ਆ। ਵੀਡੀਓ ਚੰਗੀ ਲੱਗੀ ਮਿੱਤਰੋ ਸ਼ੇਅਰ ਕਰ ਦਿਓ। ਰੱਬ ਰੱਖ, ਓਕੇ ਬਾਏ।